ਤੇ ਬਾਈ ਮਾੜਾ ਜਿਹਾ ਪਾਸੇ ਨੂੰ ਇੱਧਰ ਨੂੰ ਹੋ ਜਾ ਬਾਈ, ਬਣ ਕੇ ਸਾਰੇ ਦਿਖ ਜਾਣਗੇ ਮੈਨੂੰ ਬੰਦੇ। ਬਾਈ ਕੈਮਰੇ ਵਾਲਾ ਮਾੜਾ ਜਿਹਾ ਨੂੰ ਹੋ ਜਾ। ਹੋ ਜਾ ਬਾਈ ਮਾੜਾ ਜਿਹਾ ਆਹ ਸਾਹਮਣੇ ਵਿੱਚ। ਉਹ ਬਾਈ ਤੁਸੀਂ ਇੱਧਰ ਨੂੰ ਆ ਜਾਓ ਬਾਈ, ਉਹ ਨੌਜਵਾਨੋ ਇੱਥੇ ਆਓ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਕਿ ਤੁਸੀਂ ਪਹੁੰਚੇ ਹੋ। ਦੁੱਖ ਦੀ ਗੱਲ ਇਹ ਹੈ ਕਿ ਧਰਮਕੋਟ ਬਹੁਤ ਵੱਡਾ ਕਸਬਾ ਤੇ ਆਸੇ-ਪਾਸੇ ਕਾਫੀ ਪਿੰਡ ਵੀ ਨੇ। ਢਿੱਲੋਂ ਜੀ ਨੇ ਮੈਨੂੰ ਲੱਗਦਾ ਵੀ 2-3 ਦਿਨ ਹੋ ਗਏ ਤੁਹਾਨੂੰ ਸੁਨੇਹੇ ਲਾਉਂਦਿਆਂ ਨੂੰ ਜੀ, ਤੇ ਗਿਣਤੀ ਮੰਨ ਲਓ ਜੀ 40-45 ਬੰਦੇ ਆਏ ਹੋਣੇ ਆ। ਦੁੱਖ ਦੀ ਗੱਲ ਹੈ, ਜ਼ਹਿਰਾਂ ਪੀ ਕੇ ਮਰ ਰਹੇ ਆ, ਚਿੱਟਿਆਂ ਨਾਲ ਮਰ ਰਹੇ ਆ, ਨਸ਼ਿਆਂ ਨਾਲ ਜਵਾਨੀ ਮਰ ਰਹੀ ਹੈ। ਪੰਜਾਬ ਨੂੰ ਚਾਰ ਚੁਫੇਰੋਂ ਲਾਂਬੂ ਲਾਇਆ ਜਾ ਰਿਹਾ, ਪਰ ਆਪਾਂ ਘਰਾਂ 'ਚ ਬੈਠੇ ਆ। ਅਸੀਂ ਉੱਥੋਂ ਚੱਲ ਕੇ ਆ ਸਕਦੇ ਹਾਂ, ਇੱਥੋਂ 70-80 ਕਿਲੋਮੀਟਰ ਦੂਰ ਤੋਂ। ਆ ਲੁਧਿਆਣੇ ਤੋਂ ਮੇਰੇ ਸਾਥੀ ਆ ਸਕਦੇ ਆ, ਪੇਸ਼ੇ ਤੋਂ ਇੰਜੀਨੀਅਰ ਨੇ, ਇਹਨਾਂ ਦੇ ਕੰਮ ਕਾਰ ਨਹੀਂ ਬਈ। ਆ ਜਿਹੜੇ ਤੁਹਾਡੇ ਬੌਕਰ ਵਾਲੇ ਕਹਿੰਦੇ ਆ, ਮੈਂ ਵੀਡੀਓ ਸੁਣੀ ਕੱਲ ਪਰਸੋਂ, ਕੋਈ ਪਾਈ ਜਾਂਦਾ ਹੈ, ਆ ਲਾਡੀ ਢੋਸ ਪਾਈ ਜਾਂਦਾ ਹੈ ਕਿ ਇਹਦਾ ਜੀ ਗੁੰਮਰਾਹ ਕਰਦੇ ਆ। ਇਹੋ ਜਿਹੀ ਤਾਂ ਗੱਲਬਾਤ ਹੀ ਹੈ ਨਹੀਂ ਕੋਈ। ਆਹ ਲਿਸਟ ਜਿਹੜੀ ਤੁਹਾਡੇ ਕੋਲ ਹੁਣੇ ਬੋਲੀ ਹੈ ਜਸਕੀਰਤ ਜੀ ਨੇ, ਆਹ ਪਿੰਡ ਜਿਹੜੇ ਐਨਜੀਟੀ ਦੇ ਵਿੱਚ ਜਿਹੜਾ ਕੇਸ ਲੱਗਿਆ ਵਾ, ਉਹਦੇ ਵਿੱਚ ਡਾਈਂਗ ਫੈਕਟਰੀਆਂ ਨੇ ਆਹ ਪਿੰਡ ਦਿੱਤੇ ਆ। ਇਹ 36 ਪਿੰਡ ਹੈ, ਬਾਕੀ ਪਿੰਡ ਲੁਧਿਆਣੇ ਦੇ ਆ। ਆਹ ਜਿਹੜੇ ਪਿੰਡ ਰਾਜਪੁਰਾ ਤੁਹਾਡੇ ਜ਼ਿਲ੍ਹੇ ਦਾ,
ਚੱਕ ਕੰਨੀਆ ਕਲਾਂ ਤੋਂ ਅਗਲੇ ਸਾਡੀ ਹੈ ਜੀ।
ਚੱਕ ਕੰਨੀਆ ਕਲਾਂ, ਕੰਨੀਆ ਖੁਰਦ, ਫਤਿਹਪੁਰ, ਫਤਿਹਪੁਰ ਕੰਨੀਆ, ਜੀਂਦੜਾ, ਠੂਠਗੜ੍ਹ, ਦਬੁਰਜੀ, ਬੱਡੋਵਾਲ, ਧਰਮਕੋਟ, ਇਹਦਾ ਮੋਗੇ ਦੇ ਆ ਨਾ। ਇਹ 36 ਪਿੰਡਾਂ ਦੀ 80,000 ਏਕੜ ਪੈਲੀ ਦੇ ਵਿੱਚ ਇਹਨਾਂ ਨੇ ਲਿਆ ਕੇ ਉਹ ਬੁੱਢਾ ਨਾਲਾ ਛੱਡਣਾ, ਜਿਹੜਾ ਬੁੱਢਾ ਦਰਿਆ 'ਚ ਬੁੱਢਾ ਨਾਲਾ ਬਣਿਆ ਹੋਇਆ। ਇਹਨੂੰ ਪਤਾ ਵੀ ਰੌਲਾ ਬਹੁਤ ਪੈ ਗਿਆ, ਅੱਗੇ ਲੋਕ ਮਰ ਰਹੇ ਆ, ਰਾਜਸਥਾਨ ਰੌਲਾ ਪਾ ਰਿਹਾ, ਬੀਕਾਨੇਰ, ਗੰਗਾਨਗਰ ਰੌਲਾ ਪਾ ਰਹੇ ਆ। 3 ਕਰੋੜ ਬੰਦਾ ਸਤਲੁਜ ਦੇ ਪਾਣੀ ਦੇ ਜ਼ਹਿਰਾਂ ਨਾਲ ਮਾਰਿਆ ਜਾ ਰਿਹਾ ਅੱਜ। ਇਹਨਾਂ ਨੇ ਇਹ ਸਕੀਮ ਲਾਈ ਆ ਸਰਕਾਰ ਨੇ, 12 ਦੀ ਇਹ ਰਿਪੋਰਟ ਆ ਸਰਕਾਰ ਦੀ। ਹੁਣ ਉੱਥੇ ਇਹਨਾਂ ਦੀ ਸਰਕਾਰ ਮੌਜੂਦਾ ਬੌਕਰ ਵਾਲਿਆਂ ਦੀ ਸਾਰੀ ਥੋੜੀ ਨਿਸ਼ਾਨਦੇਹੀ ਕਰਦੀ ਫਿਰਦੀ ਹੈ। ਪਟਵਾਰੀ ਲੱਗੇ ਹੋਏ ਆ, ਤਹਿਸੀਲਦਾਰ ਲੱਗੇ ਹੋਏ ਆ, ਕਾਨੂੰਗੋ ਲੱਗੇ ਆ, ਠੱਡੇ ਲਾਉਂਦੇ ਫਿਰਦੇ ਆ ਵੀ ਆਹ ਸਾਰਾ ਪਾਣੀ ਜਿਹੜਾ ਡਾਈਂਗ ਫੈਕਟਰੀਆਂ ਦਾ ਆਹ 80,000 ਏਕੜ ਤੇ ਲਿਆ ਕੇ ਵਾੜ ਦਿਓ। ਉਹਦੇ ਵਿੱਚ 12,000 ਏਕੜ ਮੋਗੇ ਜ਼ਿਲ੍ਹੇ ਦੀ ਜ਼ਮੀਨ ਆਉਣੀ ਆ, ਬਾਕੀ ਲੁਧਿਆਣੇ ਦੀ ਆਉਣੀ ਆ। ਆਹ 10-12 ਪਿੰਡ ਮੋਗੇ ਦੇ ਆ, ਬਾਕੀ ਲੁਧਿਆਣੇ ਦੇ ਪਿੰਡ ਆ। ਇਹਨਾਂ ਪਿੰਡਾਂ ਦੇ ਵਿੱਚ ਸਾਰੀ ਜ਼ਹਿਰ ਲਿਆ ਕੇ ਵਾੜਨੀ ਆ। ਆਹ ਸਾਰਾ ਇਲਾਕਾ ਮਰ ਗਿਆ ਜਿਹੜਾ ਠੀਕ ਹੈ, ਮੋਗੇ ਤੋਂ ਲੈ ਕੇ, ਲੁਧਿਆਣੇ ਤੋਂ ਲੈ ਕੇ ਆਹ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ ਤੱਕ। ਅੱਕ ਕੇ 3 ਦਸੰਬਰ ਨੂੰ ਅਸੀਂ ਬੰਨ੍ਹ ਮਾਰਨ ਦਾ ਟੀਚਾ ਰੱਖਿਆ ਹੈ। ਤਾਜਪੁਰ ਰੋਡ ਦੇ ਉੱਤੇ ਜੇਲ੍ਹ ਦੇ ਕੋਲੇ, ਜਿੱਥੇ 9 ਕਰੋੜ ਲੀਟਰ ਜ਼ਹਿਰ ਇੱਕ ਦਿਨ ਦੇ ਵਿੱਚ ਤੁਹਾਡੇ ਪਾਣੀ 'ਚ ਪਾ ਦਿੰਦਾ, 9 ਕਰੋੜ ਲੀਟਰ। ਤੁਸੀਂ ਹਿਸਾਬ ਲਾ ਲਓ, ਪਹਿਲਾਂ 9 ਕਰੋੜ ਲੀਟਰ ਪਾਣੀ ਧਰਤੀ ਦੇ ਹੇਠੋਂ ਕੱਢਿਆ ਜਾਂਦਾ ਹੈ ਇੱਕ ਦਿਨ 'ਚ, ਤੇ ਫਿਰ ਉਹਨੂੰ ਜ਼ਹਿਰ ਬਣਾ ਕੇ, ਕੈਮੀਕਲ ਪਾ ਕੇ ਤੁਹਾਡੇ ਦਰਿਆਵਾਂ 'ਚ ਪਾ ਦਿੱਤਾ ਜਾਂਦਾ, ਤੁਹਾਨੂੰ ਜ਼ਹਿਰ ਦੇ ਕੇ ਮਾਰਿਆ ਜਾਂਦਾ। ਆਪਾਂ ਹਲੇ ਵੀ ਨਹੀਂ ਸਮਝ ਰਹੇ, ਆਪਾਂ ਹਲੇ ਵੀ ਨਹੀਂ ਸੁਣ ਰਹੇ। ਇਹ ਮਸਲਾ ਪੇਂਡੂ ਸ਼ਹਿਰੀ ਦਾ ਨਹੀਂ ਹੈ, ਅਮੀਰ ਗਰੀਬ ਦਾ ਨਹੀਂ ਹੈ, ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ, ਕਿਸਾਨ ਮਜ਼ਦੂਰ ਦਾ ਨਹੀਂ ਹੈ। ਪਾਣੀ ਇਨਸਾਨੀਅਤ ਦਾ ਮਸਲਾ। ਪਾਣੀ ਆ ਤਾਂ ਆਪਾਂ ਜਿਉਂਦੇ ਆ, ਪਾਣੀ ਆ ਤਾਂ ਧਰਤੀ ਆ, ਪਾਣੀ ਆ ਤਾਂ ਬਨਸਪਤੀ ਆ, ਪਾਣੀ ਆ ਤਾਂ ਜੀਵ ਜੰਤੂ ਆ, ਪਾਣੀ ਆ ਤਾਂ ਇਨਸਾਨ ਆ। ਆਪਾਂ ਰੋਜ਼ ਗੁਰੂ ਘਰ ਦੇ ਵਿੱਚੋਂ ਗ੍ਰੰਥੀ ਸਾਹਿਬ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਹਿਲਾ ਪਾਣੀ ਜੀਉ ਅਜ ਤਰਿਆ ਸਭ ਕੋਇ। ਕਿੰਨੇ ਕੁ ਲੋਕ ਇਸ ਗੱਲ ਤੇ ਅਮਲ ਕਰਦੇ ਆ, ਕਿੰਨੇ ਕੁ? ਹੁਣ 13,000 ਪੰਜਾਬ ਦਾ ਪਿੰਡ ਹੈ। ਕੱਲਾ ਦਰਿਆ ਦੀ ਗੱਲ ਛੱਡੋ, ਕੱਲੀ ਆ ਦੱਖਣੀ ਮਾਲਵੇ ਦੀ ਗੱਲ ਛੱਡੋ, ਫੈਕਟਰੀ ਲੱਗੀ ਆ ਧੌਲੇ ਟਰਾਈਡੈਂਟ, ਸੂਆ ਪਾਣੀ ਦਾ ਵਿੱਚ ਵੜਦਾ, ਵੜਦਾ ਹੀ ਦੀਂਹਦਾ, ਨਿਕਲਦਾ ਨਹੀਂ ਦੀਂਹਦਾ। ਨਿਕਲਦਾ ਕਿੱਥੇ ਹੈ? ਉਹ ਧਰਤੀ ਹੇਠਾਂ ਬੋਰ ਪਾ ਕੇ, ਬਣਾ ਬੋਰ ਕਰਕੇ ਪਾਇਆ ਜਾ ਰਿਹਾ। ਆ ਜੀਰੇ ਫੈਕਟਰੀ ਕੀ ਸੀ? ਉਦੋਂ ਉੱਥੇ ਲੋਕ ਜਦੋਂ ਮਰਨ ਲੱਗ ਗਏ, ਲੋਕ ਬੋਰਾਂ ਦੇ ਵਿੱਚੋਂ ਜ਼ਹਿਰ ਨਿਕਲਣ ਲੱਗ ਗਈ, ਪਸ਼ੂ ਮਰਨ ਲੱਗ ਗਏ, ਬੰਦੇ ਜਵਾਕ ਮਰਨ ਲੱਗ ਗਏ, ਉਹ ਉੱਠੇ ਲੋਕ। ਫਿਰ ਪੰਜਾਬ ਨੇ ਉੱਠ ਕੇ ਉਹ ਫੈਕਟਰੀ ਬੰਦ ਕਰਾਈ। ਆਹੀ ਭੂੰਦੜੀ ਪਿੰਡ ਆ, ਅਖਾੜਾ ਪਿੰਡ ਹੈ ਜਗਰਾਉਂ ਕੋਲੇ, ਮਸਕਾਬਾਦ ਪਿੰਡ ਹੈ ਲੁਧਿਆਣੇ ਦਾ। ਇਹਨਾਂ ਪਿੰਡਾਂ ਦੇ ਵਿੱਚ, ਰਾਜਪੁਰ ਘਰਾਲੀ ਪਿੰਡ ਹੈ, ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਫੈਕਟਰੀਆਂ ਦੇ ਖਿਲਾਫ ਮੋਰਚੇ ਲਾਏ ਹੋਏ ਆ ਵੀ ਅਸੀਂ ਨਵੀਂ ਫੈਕਟਰੀ ਨਹੀਂ ਲੱਗਣ ਦੇਣੀ। ਇਹ ਪ੍ਰਾਪੇਗੰਡਾ, ਇਹ ਪ੍ਰਚਾਰ ਕੀ ਕੀਤਾ ਜਾ ਰਿਹਾ? ਇਹ ਫੈਕਟਰੀਆਂ ਦੇ ਖਿਲਾਫ ਹੈ। ਫੈਕਟਰੀਆਂ ਬਾਕੀ ਦੁਨੀਆ 'ਚ ਵੀ ਚੱਲਦੀਆਂ, ਫੈਕਟਰੀਆਂ ਹੋਰ ਭਾਰਤ ਦੇ ਸੂਬਿਆਂ 'ਚ ਵੀ ਚੱਲਦੀਆਂ, ਪਰ ਜਿਹੜੀਆਂ ਡਾਈਂਗ ਫੈਕਟਰੀਆਂ, ਉੱਨ ਰੰਗਣ ਦੀਆਂ ਫੈਕਟਰੀਆਂ, ਜਿਹਦਾ ਕੈਮੀਕਲ ਕਿਸੇ ਵੀ ਲੱਖ ਵਾਰੀ, ਹਜ਼ਾਰ ਵਾਰੀ ਤੁਸੀਂ ਸਾਫ਼ ਕਰ ਲਓ ਤੇ ਟ੍ਰੀਟਮੈਂਟ ਪਲਾਂਟਾਂ ਰਾਹੀਂ, ਉਹ ਪਾਣੀ, ਉਹ ਕੈਮੀਕਲ ਸਾਫ਼ ਨਹੀਂ ਹੁੰਦਾ। ਉਹ ਤੁਹਾਡੇ ਪਾਣੀ ਦੇ ਵਿੱਚ ਯੂਰੇਨੀਅਮ ਆ ਗਿਆ, ਕਿਵੇਂ ਸਾਫ਼ ਹੋ ਜਾਊਗਾ? ਇਹ ਤੁਸੀਂ ਤੁਹਾਡੀ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਜੀਨ ਚ ਨਹੀਂ ਜਾ ਰਹੀ ਇਹ ਚੀਜ਼। ਇਹ ਆ ਧਰਾਂਗ ਵਾਲਾ, ਭੈਣੀ ਆ, ਹੋਰ ਫਾਜ਼ਿਲਕਾ ਦੇ ਪਿੰਡ ਆ, ਆਹ ਹਰੀਏ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਅੱਜ ਲੂਲੇ, ਲੰਗੜੇ, ਅੰਨੇ, ਕਾਣੇ ਜਵਾਕ ਪੈਦਾ ਹੋਣ ਲੱਗੇ, ਮੰਦਬੁੱਧੀ ਜਵਾਕ ਪੈਦਾ ਹੋਣ ਲੱਗੇ। ਗੁਰਦੇ ਕਿਡਨੀਆਂ ਜਵਾਕਾਂ ਜੰਮਦਿਆਂ ਦੇ ਖਤਮ ਹੋ ਰਹੇ ਆ, ਹਸਪਤਾਲ ਭਰੇ ਪਏ ਆ, ਪਰ ਲੋਕ ਉੱਠ ਕੇ ਨਹੀਂ ਆਉਣ ਨੂੰ ਤਿਆਰ। ਪਤਾ ਨਹੀਂ ਕੀ ਕਰਦੇ ਆ। ਆਹ ਵੋਟਾਂ ਆਈਆਂ ਨਾ, ਵੋਟਾਂ ਹੁਣ ਅੱਜ ਰਿਜ਼ਲਟ ਆ ਰਿਹਾ, ਲੋਕਾਂ ਦੀ ਨਿਗਾਹ ਪੂਰੀ ਲੱਗੀ ਵੀ ਕਿਹੜਾ ਜਿੱਤੂ, ਕਿਹੜਾ ਹਾਰੂਗਾ, ਮੁਕਾਬਲਾ ਚੱਲੀ ਜਾਂਦਾ ਪੂਰਾ। ਮੈਨੂੰ ਆਹ ਦੱਸੋ, ਇਹਨਾਂ ਵੋਟਾਂ ਦੇ ਵਿੱਚ ਪਾਣੀ ਦਾ ਮੁੱਦਾ ਸੀ, ਵਾਤਾਵਰਨ ਮੁੱਦਾ ਸੀਗਾ, ਹਵਾ ਮੁੱਦਾ ਸੀ, ਧਰਤੀ ਮੁੱਦਾ ਸੀ? ਝੋਨੇ ਸੋਡੇ ਰੁਲ ਗਏ ਮੰਡੀਆਂ 'ਚ, ਕਿਸੇ ਨੇ ਚੱਕੇ ਨਹੀਂ ਤੇ ਲੋਕ ਉਸੇ ਬੋਕਰ ਨੂੰ ਫਿਰ ਵੋਟਾਂ ਪਾਈ ਜਾਂਦੇ। ਆ ਕੱਲ ਕਿਸਾਨ ਕੁੱਟੇ ਉਗਰਾਹਾਂ ਵਾਲੇ ਬਠਿੰਡੇ, ਪੁਲਿਸ ਨੇ ਮਾਰ ਮਾਰ ਡਾਂਗਾਂ, ਸਿਰ ਪਾੜ ਤੇ ਅੱਥਰੂ ਗੈਸ ਦੇ ਗੋਲੇ ਮਾਰੇ, ਰਬੜ ਦੀਆਂ ਗੋਲੀਆਂ ਮਾਰੀਆਂ, ਨਾਲੇ ਕਿਸਾਨ ਕੁੱਟੇ, ਜ਼ਖਮੀ ਕਰਦੇ, ਨਾਲੇ ਪਰਚੇ ਦੇ ਦੇਣਗੇ ਚੱਕ ਕੇ। ਪੈਸੇ ਨਹੀਂ ਦੇ ਰਹੇ। ਭਾਰਤਮਾਲਾ ਪ੍ਰੋਜੈਕਟ ਦਾ ਜਿਹੜਾ ਸੜਕਾਂ ਕੱਢੀ ਜਾਂਦੇ ਆ, ਸਾਡੀ ਗੱਲ ਥੋੜੀ ਆ। ਆਹ ਹੁਣ ਥਾਈ ਤੱਕ ਜਾਂਦੇ ਆ ਨਾ, ਵਾਹਗੇ ਬਾਰਡਰ ਖੁੱਲ ਜਾਣੇ ਆ। ਆ ਸਾਰਾ ਯੂਰਪ ਤੱਕ ਗਾਹਾਂ, ਏਸ਼ੀਆ, ਅਰਬ ਤੱਕ ਸਾਰਾ ਵਪਾਰ ਹੋਣਾ, ਕੋਈ ਸੜਕਾਂ ਨਾਲ ਹੀ ਹੋਣਾ। ਐਸੇ ਕਰਕੇ ਵੱਡੇ ਵੱਡੇ ਹਾਈਵੇ ਬਣ ਗਏ। ਕਰਦੇ ਆ ਲੋਕਾਂ ਨੂੰ ਵੀ ਜ਼ਮੀਨਾਂ ਨਾ ਵੇਚੋ, ਇਹ ਜ਼ਮੀਨਾਂ ਨਾ ਵੇਚੋ, ਤੁਹਾਨੂੰ ਜ਼ਮੀਨ ਮਿਲਣ ਵੀ ਨਹੀਂ, ਇਹਦੇ 4-5 ਸਾਲ ਬਾਅਦ ਇੱਕ ਮਰਲਾ ਨਹੀਂ ਮਿਲਣੀ। ਧਰਤੀ ਹੇਠਾਂ ਕੈ ਸਾਲ ਦਾ ਪਾਣੀ ਆਪਣੇ ਕੋਲੇ। ਤੁਸੀਂ 2039 40 ਵਿੱਚ ਜਾਂਦੇ ਖਤਮ ਹੈ ਇਹ ਬੰਜਰ ਧਰਤੀ। ਐਤਕੀਂ ਟੋਟੇ ਕੈ ਕੈ ਪਾਏ ਦੱਸੋ? ਪਾਏ ਕਿ ਨਹੀਂ ਪਾਏ ਬਈ? ਪੈ ਗਏ ਨਾ। ਸਾਡੇ ਦੇ ਬਾਅਦ ਦੋ ਦੋ ਟੋਟੇ ਪੈ ਗਏ, 20 ਫੁੱਟ ਪਾਣੀ 5 ਮਹੀਨਿਆਂ ਥੱਲੇ ਗਿਆ। ਤੇ ਤੁਹਾਡੀ ਕਹਾਣੀ ਥੱਲੋਂ ਵੀ ਖਤਮ ਹੋ ਜਾਂਦੀ ਹੈ ਤੇ ਦਰਿਆਵਾਂ ਜ਼ਹਿਰ ਪਾਤੀ ਤੇ ਥੱਲੇ ਵੀ ਜ਼ਹਿਰਾਂ ਪਾਈ ਜਾਂਦੇ ਆ ਫੈਕਟਰੀਆਂ ਦੇ ਬੋਰ ਕਰ ਕਰਕੇ। ਪਰ ਅਸੀਂ ਆਹ ਜਿੱਤ ਗਿਆ, ਅਸੀਂ ਯਾਰ ਮਨੋਰੰਜਨ ਬਣਾ ਲਿਆ ਸਿਆਸਤ ਨੂੰ ਵੀ ਮਨੋਰੰਜਨ ਕਰਦੇ ਆ, ਕਿਹੜਾ ਚੁਟਕਲੇ ਵੱਧ ਸੁਣਾਉਂਦਾ, ਕਿਹੜਾ ਘੱਟ ਸੁਣਾਉਂਦਾ, ਕਿਹੜਾ ਕਹਾਣੀਆਂ ਸੁਣਾਉਂਦਾ, ਕਿਹੜਾ ਮਿਲਦਾ, ਕਿਹੜਾ ਭੰਨਦਾ, ਅਸੀਂ ਆਹ ਕੰਮ ਤੇ ਲੱਗੇ ਹੋਏ ਹਾਂ। ਨਾ ਕਿਸਾਨੀ ਦਾ ਮੁੱਦਾ, ਨਾ ਮਜ਼ਦੂਰਾਂ ਦਾ ਮੁੱਦਾ, ਨਾ ਪਾਣੀਆਂ ਦੇ ਮੁੱਦੇ, ਨਾ ਬੋਲੀ ਦਾ ਮੁੱਦਾ, ਨਾ ਡੈਮਾਂ ਦੇ ਮੁੱਦੇ, ਨਾ ਰਾਜਧਾਨੀ ਦੇ ਮੁੱਦੇ, ਕੋਈ ਮੁੱਦਾ ਹੀ ਹੈ ਨਹੀਂ। ਨਾ ਕੋਈ ਨਸਲਾਂ ਦਾ, ਨਾ ਫਸਲਾਂ ਦਾ, ਕੋਈ ਮੁੱਦੇ ਨਹੀਂ ਵੋਟਾਂ 'ਚ। ਦੱਸ ਦਿਓ ਕਿਹੜੇ ਬੰਦੇ ਨੇ ਮੁੱਦੇ ਚੱਕੇ, ਕਿਹੜੇ ਬੰਦੇ ਨੇ ਮੁੱਦੇ ਤੇ ਵੋਟਾਂ ਮੰਗੀਆਂ, ਜਾਂ ਕਿਹੜੇ ਲੋਕ ਨੇ ਮੁੱਦੇ ਤੇ ਵੋਟਾਂ ਪਾਉਂਦੇ ਆ? ਅਸੀਂ ਵੋਟਾਂ ਵੀ ਨੀ ਮੁੱਦੇ ਤੇ ਪਾਉਂਦੇ। ਨਿੱਜ ਨਾਲ ਜੁੜੇ ਹੋਏ ਲੋਕ ਆ, ਕਿਸੇ ਨੇ ਗਲੀ ਬਣਾ ਲਈ, ਕਿਸੇ ਨੇ ਨਾਲੀ ਬਣਾ ਲਈ, ਕਿਸੇ ਨੇ ਲਾਇਸੈਂਸ ਬਣਾ ਲਿਆ, ਕਿਸੇ ਨੇ ਕੁਛ ਕਰਾ ਲਿਆ, ਕਿਸੇ ਨੇ ਮਾੜੇ ਮੋਟੇ ਕੰਮ ਨਾਲ। ਇਹ ਨਹੀਂ ਕਿ ਕੋਈ ਜਵਾਕ ਨੂੰ ਨੌਕਰੀਆਂ ਲਵਾ ਲਓਗੇ। ਪਰ ਨਹੀਂ ਬਈ, ਸਮਝ ਨਹੀਂ ਰਹੇ ਆਪਾਂ, ਗੱਲ ਬਹੁਤ ਅੱਗੇ ਵਧ ਗਈ ਆ। ਹੁਣ ਤਾਂ ਲੜਨ ਵਾਲੀਆਂ ਧਿਰਾਂ ਹੈਗੀਆਂ ਨੇ।